ਅਗਲੀ ਖਬਰ ਵੱਲ ਚਲੀਏ ਤੇ ਅ, ਜੋ ਸ਼ਟਡਾਊਨ ਨੂੰ ਲੈ ਕੇ ਹੈਗੇ ਆ, ਫੈਡਰਲ ਬੈਨੀਫਿਟਸ ਤਾਂ ਕਿਹੜੀਆਂ ਸਰਵਿਸਿਜ਼ ਕੰਟੀਨਿਊ ਰਹੂਗੀਆਂ ਜੇ Government Shutdown ਹੁੰਦੀ ਹੈਗੀ ਆ। ਪ੍ਰੈਜ਼ੀਡੈਂਟ ਡੋਨਲਡ ਹੋਣੀ ਅ, ਜੋ ਡੈਮੋਕ੍ਰੈਟਿਕ ਪਾਰਟੀ ਦੇ ਲੀਡਰਸ ਹੈਗੇ ਆ, ਚੱਕ ਸ਼ੂਮਰ, ਜੈਫਰੀ, ਉਹਨਾਂ ਦੇ ਨਾਲ ਮਿਲਣ ਜਾ ਰਹੇ ਆ, ਅ, ਪਰ ਲੱਗਦਾ ਨਹੀਂ ਵੀ ਕਿਸੇ ਤਰ੍ਹਾਂ ਦੀ ਜਿਹੜੀ ਡੀਲ ਆ ਉਹ ਅ, ਸਿਰੇ ਚੜੂਗੀ। ਸੋ ਉਹਨੂੰ ਲੱਗ ਉਹਨੂੰ ਦੇਖਦੇ ਹੋਏ ਜੇ ਕੱਲ ਸ਼ਾਮ ਤੱਕ, ਕੱਲ ਰਾਤ ਤੱਕ ਕੌਂ- ਅ, ਜਿਹੜੀ ਆ ਡੀਲ ਕੋਈ ਨਹੀਂ ਬਣਦੀ ਹੈਗੀ, ਗਵਰਨਮੈਂਟ ਆਊਟ ਆਫ ਫੰਡਿੰਗ ਹੋ ਜਾਊਗੀ। ਸੋ ਗਵਰਨਮੈਂਟ ਦੇ ਬਹੁਤ ਸਾਰੇ ਜਿਹੜੇ ਆਫਿਸਿਸ ਆ ਉਹ ਸ਼ਟ ਡਾਊਨ ਹੋ ਜਾਣਗੇ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਅੱਗੇ ਕਿਹਾ ਵੀ ਜੇ ਸ਼ਟ ਡਾਊਨ ਹੁੰਦੇ ਆ, ਸਾਡੇ ਕੋਲ ਲੇ ਆਫ ਕਰਨ ਦਾ, ਹੋਰ ਲੋਕਾਂ ਨੂੰ ਕੱਢਣ ਦਾ ਜਿਹੜਾ ਮੌਕਾ ਮਿਲਦਾ ਹੈਗਾ ਆ। ਸੋਸ਼ਲ ਸਿਕਿਉਰਿਟੀ ਮੈਂਡੇਟਰੀ ਗਿਣੀ ਜਾਂਦੀ ਆ ਤੇ ਇਹ ਇਹਦੇ ਤੇ ਕਿਸੇ ਤਰ੍ਹਾਂ ਦਾ ਇਫੈਕਟ ਨਹੀਂ ਪੈਣਾ ਚਾਹੇ Government Shutdown ਹੋ ਜਾਏ। ਬਹੁਤ ਸਾਰੇ ਬਜ਼ੁਰਗਾਂ ਨੂੰ ਜਿਹੜੀ ਸੋਸ਼ਲ ਸਿਕਿਉਰਿਟੀ ਮਿਲਦੀ ਆ। ਮੈਡੀਕੇਅਰ ਬੈਨੀਫਿਟਸ ਵੀ ਬਜ਼ੁਰਗਾਂ ਨੂੰ ਜਿਹੜੇ ਮਿਲਦੇ ਆ, ਉਹ ਕਿਸੇ ਤਰ੍ਹਾਂ ਦੀ ਇੰਟਰਪਸ਼ਨ ਉਹਦੇ ਵਿੱਚ ਨਹੀਂ ਹੋਊਗੀ, ਕਿਉਂਕਿ ਗਵਰਨਮੈਂਟ ਦੇ ਕੋਲ ਇਨਫ ਮਨੀ ਆ ਫॉर ਮੈਡੀਕੇਡ ਤੇ ਪਹਿਲੇ ਕੁਆਟਰ ਦਾ ਜਿਹੜਾ ਫਿਸਕਲ ਈਅਰ ਦਾ ਉਹ ਮੈਡੀਕੇਅਰ ਸਰਵਿਸਿਜ਼ ਨੂੰ ਫੰਡ ਕਰਨ ਦੇ ਲਈ। ਸਨੈਪ ਪ੍ਰੋਗਰਾਮ ਜਿਹੜਾ ਬੈਨੀਫਿਟ ਦਿੰਦਾ ਹੈਗਾ ਬਤਾਲੀ ਮਿਲੀਅਨ ਲੋਕਾਂ ਨੂੰ, ਅ, ਉਹਦੇ ਤੇ ਵੀ ਕਿਸੇ ਤਰ੍ਹਾਂ ਦੀ ਜਿਹੜੀ ਡਿਸਟਰਪਸ਼ਨ ਨਹੀਂ ਹੋਊਗੀ। ਸਪੋਕਸਪਰਸਨ ਜੋ ਐਗਰੀਕਲਚਰ ਡਿਪਾਰਟਮੈਂਟ ਜੋ ਐਡਮਿਨਿਸਟਰ ਕਰਦੇ ਹੈਗੇ ਸਨੈਪ, ਉਹਨਾਂ ਨੇ ਇਹ ਕਿਹਾ ਵੀ ਯੂ ਐਸ ਡੀ ਏ ਪੂਰੀ ਤਰ੍ਹਾਂ ਪ੍ਰਿਪੇਅਰਡ ਹੈਗੀ ਆ ਅ, ਵੀ ਕਿਸ ਤਰ੍ਹਾਂ ਇਸ ਨੂੰ ਹੈਂਡਲ ਕਰਨਾ ਹੈਗਾ ਆ। ਤੇ ਕਈ ਜਿਹੜੇ ਹੋਰ ਫੈਡਰਲ ਪ੍ਰੋਗਰਾਮ ਆ ਉਹ ਐਂਡ ਹੋਣਗੇ, ਅ, ਜਿਹਦੇ ਵਿੱਚ ਇਨਸਪੈਕਸ਼ਨ ਹੁੰਦੀਆਂ ਕਈਆਂ ਦੀਆਂ, chemical factories, power plant, oil refineries, water treatment plants, Small Business Administration ਜੋ ਲੋਨ ਦਿੰਦਾ ਹੈਗਾ ਡਿਜ਼ਾਸਟਰ ਪ੍ਰੀਪੇਅਰਡਨੈਸ ਲਈ, ਅ, ਉਹ ਵੀ ਬੰਦ ਹੋਊਗਾ। ਹੈਡ ਸਟਾਰਟ ਇੱਕ ਪ੍ਰੋਗਰਾਮ ਹੈਗਾ ਲੋ ਇਨਕਮ ਚਿਲਡਰਨਸ ਦੇ ਲਈ, ਅ, ਉਹਦੇ ਕਿਸੇ ਤਰ੍ਹਾਂ ਦਾ ਮੇਜਰ ਨਹੀਂ ਅਸਰ ਪਊਗਾ, ਪਰ ਕਈ ਜਿਹੜੇ EMPLOYEES ਹੈਗੇ ਆ ਉਹ ਉਹ ਛੁੱਟੀ ਤੇ ਹੋਣਗੇ। ਸੋ ਓਵਰਆਲ ਕਾਫੀ ਵੱਡਾ ਅਸਰ ਪਊਗਾ। ਪੋਸਟਲ ਸਰਵਿਸ ਡਿਲੀਵਰ ਕਰਦੀ ਰਹੂਗੀ ਮੇਲ ਐਜ਼ ਯੂਜ਼ੂਅਲ ਕਹਿੰਦੇ ਹੋਊਗੇ। ਨੈਸ਼ਨਲ ਪਾਰਕ ਡੇ ਜਿਹੜਾ ਹੈਗਾ ਆ, ਨੈਸ਼ਨਲ ਪਾਰਕਸ ਉਹ ਸਟੇ ਓਪਨ ਰਹਿਣਗੇ। ਸਮਿਥਸੋਨੀਅਨ ਮਿਊਜ਼ੀਅਮ ਓਪਨ ਰਹੂਗੀ। ਪਾਸਪੋਰਟ ਬਣਾ ਸਕਦੇ ਜਾਂ ਨਹੀਂ, ਅ, ਕਹਿੰਦੇ ਪਈ ਅ, ਇਹ ਚੱਲਦਾ ਰਹੂਗਾ ਕੰਮ, ਕਿਉਂਕਿ ਪੋਸਟ ਆਫਿਸ ਖੁੱਲੇ ਹੈਗੇ ਆ, ਅ, ਪਰ ਬਾਕੀ ਜਿਹੜੇ ਗਵਰਨਮੈਂਟ ਦੇ ਆਫਿਸਸ ਆ ਉਹ ਬੰਦ ਰਹਿਣਗੇ।
ਜੀ ਬਿਲਕੁਲ, ਅ, ਹਾਲ ਦੀ ਘੜੀ ਅ, ਹਰਜੋਤ ਸਿੰਘ ਜੀ, ਅੱਜ ਤੇ ਕੱਲ ਦਾ ਦਿਨ ਜਿਹੜਾ ਬਚਿਆ ਆ, ਪਰ ਇਸ ਵਾਰ ਘੱਟ ਲੱਗ ਰਹੇ ਆ ਚਾਂਸ ਵੀ ਅ, ਇਸ ਤਰੀਕੇ ਦੇ ਨਾਲ ਅ, ਵੀ ਇਹ ਘੱਟ ਚਾਂਸ ਆ ਵੀ ਬ- ਸਰਕਾਰ ਜਿਹੜੀ ਉਹ ਬਚ ਜਾਊਗੀ। ਬਾਕੀ let's see ਕੀ ਅ, ਜਿਹੜਾ ਇਸ ਦੇ ਵਿੱਚ ਬਣਦਾ ਹੈ। ਉੱਦਾਂ ਇਹ ਜਿਹੜਾ ਡਾਂਸ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਰ ਸਾਲ ਇਸ ਵਕਤ ਦੇ ਵਿੱਚ ਆ ਕੇ ਇਹਨਾਂ ਨੇ ਇਹ ਨਾਚ ਗਾਣਾ ਇਹ ਕਰਨਾ ਹੀ ਕਰਨਾ ਹੁੰਦਾ ਆ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ, ਤੇ ਆਮ ਲੋਕਾਂ ਦੀਆਂ ਭਾਵੇਂ ਸਰਵਿਸਿਜ਼ ਜਿੰਨੀਆਂ ਮਰਜ਼ੀ ਜਿਹੜੀ ਉਹ ਅ, ਬੰਦ ਹੋਈ ਜਾਣ, ਉਹਨਾਂ ਨੂੰ ਕੋਈ ਮਤਲਬ ਨਹੀਂ। ਹਰ ਇੱਕ ਨੇ ਆਪਣੇ ਜਿਹੜੇ ਪੋਲੀਟੀਕਲ ਬਰਾਊਨੀ ਪੁਆਇੰਟਸ ਆ ਉਹ ਬਣਾਉਣੇ ਆ।
ਉਹਨਾਂ ਵਿੱਚ ਦੋਨੋਂ ਹੀ ਅ, ਜਿਹੜੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਆ, ਕੋਈ ਦੁੱਧ ਧੋਤੀ ਨਹੀਂ ਉਹਨਾਂ 'ਚ, ਅ, ਇੱਕੋ ਹੀ ਅ, ਜਿਹੜੇ ਤਰੀਕੇ ਦੇ ਨਾਲ ਜਿਹੜਾ ਉਹ ਕੰਮ ਅ, ਕਰ ਰਹੇ ਹੈਗੇ ਆ। ਸੋ ਅ, ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਬਣੀ ਹੈਗੀ ਆ, ਪ੍ਰੈਸ਼ਰ ਪਰ ਜਿਹੜਾ ਹਰਜੋਤ ਸਿੰਘ ਜੀ ਬਣ ਰਿਹਾ ਆ ਅ, ਵੀ ਅ, ਅ, ਪਾਰਟੀਆਂ ਦੇ ਉੱਤੇ, ਸਰਕਾਰ ਦੇ ਉੱਤੇ ਵੀ ਸ਼ਟਡਾਊਨ ਦੇ ਵਿੱਚ ਕੀ ਹੋਊਗਾ। ਇਕਨੋਮਿਕਲੀ ਹਾਲਾਤ ਸਭ ਨੂੰ ਹੀ ਪਤਾ ਵੀ ਕਿਸ ਪਾਸੇ ਵੱਲ ਨੂੰ ਜਿਹੜੇ ਉਹ ਚੱਲ ਰਹੇ ਆ, ਤੇ ਉਹਦੇ ਵਿੱਚੋਂ ਸ਼ਟਡਾਊਨ ਦਾ ਵਿੱਚ ਘਿਓ ਪਾ ਦਿਓ ਤਾਂ ਫਿਰ ਉਹਦੇ ਨਾਲ ਅ, ਜਿਹੜਾ ਕਹਿ ਲਓ ਵੀ ਹਾਲਾਤ ਮਾੜੇ ਜਿਹੜੇ ਉਹ ਲੋਕਾਂ ਨੂੰ ਫੀਲ ਜਿਹੜਾ ਉਹ ਹੋਣਾ ਸ਼ੁਰੂ ਹੋ ਸਕਦਾ ਹੈਗਾ ਆ। ਸੋ ਇਹ ਜਿਹੜੀ ਸਿਚੁਏਸ਼ਨ ਆ ਉਹ ਇਸ ਟਾਈਮ ਸਾਹਮਣੇ ਜਿਹੜੀ ਉਹ ਬਣੀ ਆ। ਸੋ Government Shutdown ਲੂਮਿੰਗ ਆ, ਦੋ ਦਿਨ ਜਿਹੜੇ ਆਪਣੇ ਕੋਲ ਬਚੇ ਆ। ਸੋ ਦੇਖਦੇ ਆ ਵੀ ਕੈਪੀਟਲ ਹਿੱਲ ਦੇ ਉੱਤੇ ਇਹ ਦੋਨੋਂ ਧਿਰਾਂ ਕੋਈ ਆਪਸ ਦੇ ਵਿੱਚ ਸਮਝੌਤਾ ਕਰਦੀਆਂ ਆ ਜਾਂ ਨਹੀਂ।